ਤੇ ਰਾਜੇ ਕਾ ਬੰਦਾ ਗਿਆ ਰਾਜਾ।
ਆ ਬਾਈ ਵਕੀਲ ਦਾ ਕਬੂਤਰ ਵਾਲਾ ਬਾਈ, ਇਹ ਦਸੀ ਆਪਣੇ ਕਬੂਤਰ ਲਾਲ ਸਿਰੇ ਵਾਲੀ,
ਆ ਕਿਹੜੇ ਕਬੂਤਰ?
ਕਿਹੜੇ?
ਲਾਲ ਸਿਰੇ ਜਿਹੜਾ ਲਿਆਂਦਾ ਐਤਕੀ ਵੱਡੇ ਦਾ
ਆਹ ਇਹ ਇਹਦਾ ਆਪਣੇ ਉਹਦੇ ਹੀ ਆ, ਰਾਜ ਧੰਨੇ ਵਾਲੇ ਕਬੂਤਰਾਂ ਚੋਂ ਹੀ ਹੈ।
ਫੜਾ
ਫੜ ਲਾ।
ਪਿਓਰ ਇਹਦਾ, ਇਹ ਵੀ ਅਣਗੇ ਚ ਰੱਖਿਆ ਹੋਇਆ ਬਸ। ਇਹ ਦੋ ਨੰਬਰ ਠਾਲ ਵਾਲੇ ਬਾਈ ਦੇ ਥੱਲੇ ਕਬੂਤਰੇ।
ਆ ਲੈ ਬਾਈ।
ਹੂੰ, ਨਹੀਂ ਬਹੁਤ ਚੰਗਾ ਕਬੂਤਰ ਹੈ। ਇਹ ਨਹੀਂ ਬਈ ਲਾਲਚੀ ਨਾ ਹੋਏ ਨਾ ਗੂੜਾ।
ਪੱਲਾ ਖੋਲੀ ਬਾਈ। ਇਹ
ਇਹ
ਇਹ ਜਮਾ Babe Dhanne ਵਾਲੇ ਆ।
ਹਾਂ, ਪਿਓਰ ਕਬੂਤਰ ਆ ਜਮਾਂ ਇਹ। ਇਹ ਅਣਗਿੱਝ ਹੀ ਰੱਖੇ ਹੋਏ ਸੀ, ਪੱਠੇ ਲਾਏ ਨਹੀਂ ਐਤਕੀ। ਇਹ ਫਿਰ ਜਾਂਟਾ ਲਿਆ ਸੀ ਉਹਦੇ।
ਪੋਜ ਦਿਖਾਈ ਬਈ ਇਹਦੀ।
ਯਾਰ ਬਾਈ ਨੇ ਆਪਾਂ ਨੂੰ ਕਦੇ ਜਵਾਬ ਹੀ ਨਹੀਂ ਦਿੱਤਾ ਵਿਚਾਰੇ ਨੇ।
ਹਾਂ, ਇਹਨੇ ਖਾਖੀ ਕਰ ਜਾਣੀ ਆ ਪੂਛ।
ਅੱਛਾ,
ਹਾਂ, ਇਹ ਤਾਂ ਐਤਕੀ ਇੱਕ ਵਾਰੀ ਫੰਗ ਝਾੜੇ ਜਾਣੇ ਅਜੇ, ਦੂਜੀ ਵਾਰ ਨੂੰ ਜਮਾਂ ਇਹਨੇ ਖਾਖੀ ਕਰ ਜਾਣੀ ਆ ਪੂਛ। ਹੌਲੀ ਹੌਲੀ ਬਸ ਇਹ ਗੂੜਾ ਹੋ ਜੂ ਲਾਲਚੀ ਲੈ।
ਆਹ ਕਬੂਤਰ ਬੈਠਾ ਇੱਕ ਲਾਲ ਸਿਰਾ ਇਹ।
ਇਹ ਵੀ ਬਾਈ ਦੇ ਕਬੂਤਰਾਂ ਦੀ ਆ।
ਇਹ ਰਾਜਾ ਵਾਲਾ ਦਾ
ਇਹ ਰਾਜ ਰਾਣਾ ਦਾ ਬਾਈ ਤੋਂ ਵੱਡੀ ਜੋੜੀ, ਜਿੱਦਣ ਪਹਿਲੀ ਵਾਰੀ ਬਾਈ ਨੇ ਮੈਨੂੰ ਵੱਡੀ ਜੋੜੀ ਦਿੱਤੀ ਸੀ।
ਪੋਜ ਖੋਲੀ ਨੀ। ਕਣੀਆਂ ਆ ਗਈਆਂ।
ਮਸ਼ੀਨ ਚੱਲ।
ਬੰਦ ਕਰ ਦੇ ਉਹਨੂੰ, ਦੱਸ ਉਹਨੂੰ ਮੋਟਰ ਚਲਾਈ।
ਵੱਡੀ ਜੋੜੀ ਤਾਂ ਮੈਂ ਬਾਈ ਨੂੰ ਮੋੜਤੀ ਸੀ, ਇਹ ਪੱਠਾ ਸੀ ਕੱਟ ਲਿਆ ਸੀ, ਬਹੁਤ ਚੰਗੇ ਉੱਡੇ ਇਹਦੇ। ਇੱਕ ਅੱਖ ਤੇ ਪੜਦਾ ਆ ਗਿਆ ਇਹਦੇ ਯਾਰ।
ਦਿਖਾਈ ਪੱਲਾ। ਪੱਲਾ ਦਿਖਾਈ। ਪੂਛ। ਹੂੰ, ਲਾਵੇ ਭਲੇ ਨੇ ਕਬੂਤਰ ਸਾਰੀ।
ਹਾਂ, ਇਹਦੇ ਨਾਲ ਆਪਾਂ ਮਦੀਨ ਲਾਈ ਆ, ਤੇਲੂ ਦੇ ਘਰੋਂ ਬੱਚਾ ਆਇਆ ਸੀ ਨਾਲ, ਜਦੋਂ ਆਪਾਂ ਜੋੜੀਆਂ ਲਈਆਂ ਨਾ ਮੁੱਲ, ਆ ਬੱਚਾ ਆਪਾਂ ਨਾਲ ਇੱਕ ਮੁੱਲ ਲਿਆ ਸੀ ਬਾਈ।
ਹੂੰ, ਕਿੱਥੋਂ ਤੇਲੂ ਕਾ?
ਹਾਂ, ਤੇਲੂ ਦੇ ਪੋਤੇ ਤੋਂ।
ਇਹ ਬਾਬੇ ਤੇਲੂ ਕੇ ਘਰੋਂ ਆਇਆ ਵਾ।
ਹਾਂ, ਤੇਲੂ ਦੇ ਘਰੋਂ ਬੱਚਾ ਆਇਆ ਜਦੋਂ ਦੋ ਜੋੜੀਆਂ ਲਈਆਂ ਸੀਗੀਆਂ, ਇੱਕ ਇਹ ਨਾਲ ਬੱਚਾ ਲਿਆ ਸੀ।
ਘਰੇ ਬਹੁਤ ਉੱਡਿਆ ਰਹਿੰਦਾ।
ਘਰੇ ਵੀ ਬਹੁਤ ਉੱਡਿਆ ਵੀਰੇ, ਇਹਦੀਆਂ ਕਾਲੀਆਂ ਬਗਲਾਂ ਵੀ ਚੰਗੀਆਂ ਹੈ।
ਦਿਖਾਈ ਪੱਲਾ। ਪੱਲਾ। ਪੂਛ। ਡਾਏ ਦੇ ਬੱਚੇ।
ਹਾਂ ਹਾਂ, ਬਹੁਤ ਚੰਗੇ।
ਹੂੰ,
ਕੂਲਰ ਵਾਲੀ ਆਪਣੀ
ਆਹ ਵੇਖੀ।
ਆਹ ਗੱਗੇ ਆਪਣੀ ਕੂਲਰ ਜਿੱਤੀ ਸੀ ਇਹ।
ਫੜ ਲਾ, ਫੜ ਲਾ। ਕਿੱਥੇ ਸੀ ਇਹ?
ਇਹ ਤਲਵੰਡੀ ਰਾਏਕੋਟ ਵਾਲੀ ਤਲਵੰਡੀ, ਤਲਵੰਡੀ ਰਾਏ।
ਇਹ ਕਿਹਦੇ ਕਬੂਤਰਾਂ ਚੋਂ?
ਇਹ ਬਾਈ ਜਿਹੜਾ ਉਹ ਭੂਰੀ ਵਾਲਾ ਕਬੂਤਰ ਮੈਂ ਤੈਨੂੰ ਦਿਖਾਇਆ ਵੀ ਆਪਣੇ ਕੋਲ ਪੁੱਤ ਆਇਆ ਸੀ ਉਹਦਾ, ਉਹ ਕਬੂਤਰ ਦੀ ਆ।
ਹੂੰ, ਦਿਖਾਈਆਂ ਦੀਆਂ ਬੱਲਾਂ, ਦਿਖਾਈਆਂ ਪੂਛ। ਸਾਰੇ ਖੁੱਡਿਆਂ ਦੇ ਵਿੱਚ ਐਂ ਸਾਈਡਾਂ ਤੇ ਵੀ ਐਂ ਧੁਰ ਤੱਕ ਜਾਲੀ ਰੱਖਣੀ ਸੀ।
ਕ੍ਰਾਸ।
ਮਹਾ ਬਾਹਲਾ ਨਜ਼ਾਰੇ ਲੈਂਦੇ ਤੁਸੀਂ, ਮੇਰੇ ਆਈ ਆ।